ਸਾਥੀਓ, ਵਿਨੈ ਰਤਨ ਸਿੰਘ ਜੀ ਨੇ ਜੋ ਆਪਣੇ ਵਿਚਾਰ ਪੇਸ਼ ਕੀਤੇ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਨਾਲ ਹੀ ਸਾਡੇ ਸਾਥੀ ਜਸਵੰਤ ਸਿੰਘ ਖਾਲਸਾ ਜੀ, ਮੀਤ ਪ੍ਰਧਾਨ ਬਠਿੰਡਾ, ਉਹਨਾਂ ਦੀ ਅਗਵਾਈ ਦੇ ਵਿੱਚ ਜਥਾ ਪਹੁੰਚਿਆ, ਉਹਨਾਂ ਦਾ ਧੰਨਵਾਦ। ਕਾਲਾ ਸਿੰਘ ਉੱਭਾ, ਜ਼ਿਲ੍ਹਾ ਪ੍ਰਚਾਰਕ ਸਕੱਤਰ ਬਠਿੰਡਾ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਪਹੁੰਚੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਸਾਥੀਓ, ਇੱਕ ਬੇਨਤੀ ਕਰਾਂਗਾ ਮੌੜ ਦੇ ਮਸਲੇ ਤੇ, ਖਾਸ ਕਰਕੇ ਬੀਬੀਆਂ ਨੂੰ ਬੇਨਤੀ ਆ, ਉਹ ਬੈਠ ਜਾਣ।
ਸਾਰੇ ਸਾਥੀਆਂ ਨੂੰ ਬੇਨਤੀ ਹੈ, ਖੜੇ ਖੜੇ ਹੋ ਜਾਓ, ਆਪਣੀ ਆਪਣੀ ਕੁਰਸੀ ਤੇ ਖੜ ਜਾਓ।
ਸਾਥੀਓ, ਸਾਥੀਓ, ਪੰਜਾਬ ਤੋਂ ਵੱਖ-ਵੱਖ ਜਗ੍ਹਾ ਤੋਂ ਜਿਹੜੇ ਵੀ ਸਾਥੀ ਆਏ ਆ, ਉਹਨਾਂ ਨੂੰ ਮੌੜ ਦੇ ਮਸਲੇ ਦਾ ਪਤਾ ਹੀ ਹੈ ਕਿ ਇੱਕ ਧੀ ਨੂੰ ਅਗਵਾ ਕਰਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਸੀ। ਤਾਂ ਪ੍ਰਸ਼ਾਸਨ ਵੱਲੋਂ ਜਦੋਂ ਢਿੱਲ ਵਰਤਾਈ ਗਈ, ਤਾਂ ਉਹ ਢਿੱਲ ਦਿਖਾਉਣ ਦੇ ਹੋਏ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਲੋਕਾਂ ਦਾ ਹਜੂਮ ਸੜਕਾਂ ਨੂੰ ਰੋਕ ਕੇ ਪ੍ਰਸ਼ਾਸਨ ਤੋਂ ਕਾਰਵਾਈ ਕਰਵਾਈ ਸੀ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਵਾਇਆ ਸੀ। ਤੇ ਜਿੰਨੇ ਵੀ ਪੰਜਾਬ ਦੇ ਸ਼ਹਿਰਾਂ ਪਿੰਡਾਂ ਦੇ ਵਿੱਚੋਂ ਪਹੁੰਚੇ ਆ, ਉਹਨਾਂ ਨੂੰ ਬੇਨਤੀ ਹੈ, ਅੱਜ ਉਸ ਧੀ ਦੇ ਰੋਸ ਦੇ ਵਿੱਚ, ਉਸ ਦੀ ਯਾਦ ਦੇ ਵਿੱਚ ਕੈਂਡਲ ਮਾਰਚ ਜੋ ਨਿਕਲੇਗਾ ਮੌੜ, ਤੇ ਨਾਲ ਹੀ ਮੌੜ ਵਾਸੀਆਂ ਵੱਲੋਂ ਬੇਨਤੀ ਹੈ ਕਿ ਹਰ ਇੱਕ ਜ਼ਿਲ੍ਹੇ ਪਿੰਡ ਦੇ ਵਿੱਚ ਉਹ ਧੀ ਦੇ ਨਾਮ ਤੇ ਕੈਂਡਲ ਮਾਰਚ ਜ਼ਰੂਰ ਕੱਢੇ, ਜੋ ਵੀ ਆਸੇ-ਪਾਸੇ ਸ਼ਹਿਰਾਂ 'ਚ, ਮੰਡੀਆਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਲੋਕ ਪਹੁੰਚੇ ਆ। ਤੇ ਨਾਲ ਹੀ ਸੁਨਾਮ ਹਲਕਾ ਇੰਚਾਰਜ।